ਪੁਲਿਸ ਚੌਂਕੀ ਦੇ ਮੂਹਰੇ ਲੋਕ ਹੋਏ ਵੱਡੀ ਗਿਣਤੀ ਵਿੱਚ ਇਕੱਠੇ ਅਤੇ ਰੋਜ਼ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨਹੀਂ ਰੁਕ ਰਹੀਆਂ ਤਾਂ ਉਹਨਾਂ ਵੱਲੋਂ ਚੌਂਕੀ ਨੂੰ ਤਾਲਾ ਲਗਾਉਣ ਦੀ ਕੀਤੀ ਮੰਗ, ਕੀਤੀ ਨਾਅਰੇਬਾਜ਼ੀ। ਮਾਮਲਾ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦਾ, ਜਿੱਥੇ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਅਤੇ ਲੋਕਾਂ ਦੀ ਨੀਂਦ ਹਰਾਮ ਹੋਈ ਪਈ ਹੈ। ਲੋਕਾਂ ਨੂੰ ਚੋਰਾਂ ਵੱਲੋਂ ਸੌਣ ਵੀ ਨਹੀਂ ਦਿੱਤਾ ਜਾ ਰਿਹਾ ਅਤੇ ਇਸ ਨੂੰ ਲੈ ਕੇ ਉਹ ਜਦ ਚੌਂਕੀ ਦੇ ਵਿੱਚ ਪਹੁੰਚਦੇ ਹਨ ਤਾਂ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਉੱਥੇ ਮੁਲਾਜ਼ਮਾਂ ਵੱਲੋਂ ਇਹ ਕਿਹਾ ਜਾਂਦਾ ਕਿ ਉਹਨਾਂ ਦੇ ਕੋਲ ਮੁਲਾਜ਼ਮ ਪੂਰੇ ਨਹੀਂ ਹੈ। ਤਾਂ ਇਸ ਨੂੰ ਲੈ ਕੇ ਲੋਕਾਂ ਨੇ ਨਾਅਰੇਬਾਜ਼ੀ ਕਰਦੇ ਹੋਏ ਮੰਗ ਕੀਤੀ ਹੈ ਕਿ ਅਗਰ ਇੱਥੇ ਮੁਲਾਜ਼ਮ ਨਹੀਂ ਆ ਤਾਂ ਇਸ ਚੌਂਕੀ ਨੂੰ ਤਾਲਾ ਲਗਾਇਆ ਜਾਵੇ, ਇਸ ਨੂੰ ਇੱਥੋਂ ਬੰਦ ਕੀਤਾ ਜਾਵੇ ਤਾਂ ਜੋ ਅਸੀਂ ਆਪਣੀ ਰਾਖੀ ਆਪ ਕਰ ਸਕੀਏ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਲੋਕ ਤੇ ਇਹਨਾਂ ਲੋਕਾਂ ਵੱਲੋਂ ਕੀਤੀ ਗਈ ਹੈ ਮੰਗ।
ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੁਕਾਨਦਾਰ ਭਰਾਵਾਂ ਦੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੇ ਮਸਲੇ ਹੱਲ ਕਰੋ! ਹੱਲ ਕਰੋ, ਹੱਲ ਕਰੋ! ਚੋਰਾਂ ਨੂੰ ਨੱਥ ਪਾਓ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅਰਸੀ ਭੋਗ ਪਿਆ ਜੀ ਪਿੰਡ 'ਚ। ਮਰੀ ਜਾਂਦੇ ਜੀ ਜਵਾਕ ਨਸ਼ੇ ਨਾਲ, ਚਿੱਟੇ ਨਾਲ। ਸਾਰਿਆਂ ਨੂੰ ਪਤਾ ਜੀ, ਨਾਲੇ ਸਾਰਿਆਂ ਨੂੰ ਪਤਾ ਵੀ ਕੌਣ ਵੇਚਦਾ, ਕੌਣ ਕੀ ਕਰਦਾ, ਸਾਰਾ ਕੁਝ ਪਤਾ ਜੀ ਲੋਕਾਂ ਨੂੰ, ਸਾਰਾ ਪਤਾ ਜੀ। ਤਾਂ ਇਹ ਆਏਂ ਬਸ ਆਏਂ ਆ ਵੀ ਸਾਡੇ ਸੱਟ ਫੇਟ ਨਾ ਮਾਰ ਜਾਣ, ਤਾਂ ਡਰਦੇ ਆ ਲੋਕ ਬਸ ਜੀ। ਤਾਂ ਕਰਕੇ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਰਾਜ ਕੁਮਾਰ ਹੈ ਜੀ।
ਰਾਜ ਕੁਮਾਰ, ਥਾਣੇ ਮੂਹਰੇ ਖੜੇ, ਕੀ ਗੱਲ ਹੋਈ?
ਇਹ ਸਾਡੇ ਨਾਲ ਜੀ ਮੰਨ ਕੇ ਚੱਲੋ ਇੱਕ ਤਾਂ ਦੂਜੇ ਤੀਜੇ ਦਿਨ ਪਿੱਛੇ ਚੋਰੀਆਂ ਦਾ ਸਿਲਸਿਲਾ ਚੱਲ ਰਿਹਾ ਜੀ। ਅਸੀਂ ਬਹੁਤ ਦੁਖੀ ਹਾਂ। ਰਾਤਾਂ ਨੂੰ ਅਸੀਂ ਜਾਗ ਕੇ ਟਾਈਮ ਪਾਸ ਕਰਦੇ ਹਾਂ। ਸਾਨੂੰ ਪਤਾ ਇੰਨੇ ਦੁਖੀ ਹੋ ਕੇ ਅਸੀਂ ਜਦੋਂ ਕਿਸੇ ਪ੍ਰਸ਼ਾਸਨ ਕੋਲੇ ਆਉਂਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੈ। ਕੱਲ੍ਹ ਵੀ ਰਾਤ ਇੱਕ ਸਾਡੇ ਤੋਂ ਮਤਲਬ ਦੁਕਾਨਦਾਰ ਵੀਰ ਦੇ ਚੋਰੀ ਹੋਈ ਹੈ, ਰਾਤ ਉਹ ਬੰਦਾ ਫੜਿਆ ਗਿਆ। ਪਰ ਇਸ ਤੋਂ ਪਹਿਲਾਂ ਜਦੋਂ ਵੀ ਅਸੀਂ ਪੁਲਿਸ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਹਾਂ, ਆ ਕੇ ਕੋਈ ਰਪਟ ਲਿਖਾਉਣੇ ਆ, ਤਾਂ ਇੱਕੋ ਗੱਲ ਸਾਨੂੰ ਜਵਾਬ ਦਿੰਦੇ ਆ ਕਿ ਸਾਡੇ ਕੋਲੇ ਸਟਾਫ ਨਹੀਂ ਹੈ, ਸਾਡੇ ਕੋਲੇ ਬੰਦੇ ਨਹੀਂ ਹੈ। ਜੇ ਇਹਨਾਂ ਕੋਲ ਇੱਥੇ ਸਟਾਫ ਨਹੀਂ ਹੈ ਤਾਂ ਫਿਰ ਇਹ ਸਾਡੇ ਇੱਥੇ ਚੌਂਕੀ ਕਾਹਦੇ ਵਾਸਤੇ? ਅਸੀਂ ਇਹ ਕਹਿੰਦੇ ਆ ਵੀ ਜਾਂ ਤਾਂ ਇੱਥੇ ਪ੍ਰਸ਼ਾਸਨ ਨੂੰ ਬੇਨਤੀ ਹੈ, ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਨੂੰ ਬੇਨਤੀ ਹੈ ਵੀ ਜਾਂ ਤਾਂ ਇੱਥੇ ਮਤਲਬ ਸਟਾਫ ਪੂਰਾ ਕਰੋ, ਨਹੀਂ ਤਾਂ ਜਿਹੜੇ ਮੁਲਾਜ਼ਮ ਇੱਥੇ ਘੱਟ ਹੈ, ਇਹ ਕਹਿੰਦੇ ਸਾਡੇ ਕੋਲ ਗੱਡੀ ਨਹੀਂ ਹੈ, ਸਾਡੇ ਕੋਲ ਮੋਟਰਸਾਈਕਲ ਨਹੀਂ ਹੈ, ਤੁਸੀਂ ਇਹਨਾਂ ਮੁਲਾਜ਼ਮਾਂ ਨੂੰ ਵੀ ਆਪਦੇ ਉੱਥੇ ਕਿਸੇ ਹੋਰ ਥਾਣੇ 'ਚ ਤਾਇਨਾਤ ਕਰ ਦਿਓ। ਚੌਂਕੀ ਨੂੰ ਜਿੰਦਾ ਲਾ ਕੇ ਅਸੀਂ ਆਪਦੀ ਰੱਖਿਆ ਅਸੀਂ ਆਪ ਕਰ ਲਾਂਗੇ। ਅਸੀਂ ਤਾਂ ਇੰਨੀ ਬੇਨਤੀ ਕਰਦੇ ਹਾਂ।
ਕੀ ਨਾਮ ਆਪਣਾ?
ਰਜੀਵ ਕੁਮਾਰ ਜੀ।
ਤੁਹਾਡਾ ਮੋਬਾਈਲ ਚੋਰੀ ਹੋਇਆ, ਕੀ ਗੱਲ ਹੋਈ ਤੁਹਾਡੀ?
ਨਹੀਂ ਬਾਈ ਜੀ, ਮੈਂ ਸੁੱਤਾ ਪਿਆ ਸੀ ਸਵੇਰੇ 3 ਵਜੇ। 3 ਵਜੇ ਮੈਂ ਉੱਠਿਆ, ਪਿੱਛਾ ਪਾਸਾ ਲੈਣ ਲੱਗਾ ਬੈੱਡ ਤੇ, ਉਹ ਅਲਮਾਰੀ ਨੂੰ ਹੱਥ ਪਾਉਣ ਲੱਗਿਆ। ਮੈਂ ਇੱਕਦਮ ਉੱਠ ਕੇ ਉਹਦੇ ਗੁਲਾਮ 'ਚ ਹੱਥ ਪਾ ਲਿਆ। ਅਸੀਂ ਆ ਕੇ ਵਿਹੜੇ 'ਚ ਕਾਫੀ ਤੂੰ ਤੂੰ ਮੈਂ ਮੈਂ ਸਾਡੀ ਹੋਈ ਹੈ ਜੀ। ਇਹ ਥੱਲੇ ਉਹ ਤਾਂ ਚੜ੍ਹਨ ਲੱਗਿਆ, ਮੈਂ ਥੱਲੇ ਤਾਰਾਂ ਛੱਡ ਰਿਹਾ ਉਹਨੂੰ, ਉਹ ਤਾਂ ਫੇਰ ਚੜ੍ਹਨ ਲੱਗਿਆ, ਉਹਦੀ ਲੋਰ 'ਚ ਹੱਥ ਚ ਆ ਗਈ। ਅੱਛਾ। ਉਹ ਦੂਰ ਵਿੱਚ ਉਹਦਾ ਮੋਬਾਈਲ ਸੀਗਾ।
ਹੁਣ ਕੀ ਮੰਗ ਹੈ ਤੁਹਾਡੀ?
ਮੰਗ ਹੈ ਬਾਈ ਜੀ, ਉਹਨੂੰ ਇੱਥੇ ਲਿਆਂਦਾ ਜਾਵੇ। ਪਹਿਲਾਂ ਕਹਿੰਦਾ ਪੰਜ ਚਾਰ ਵਾਰੀ ਪਹਿਲਾਂ ਚੋਰੀ ਹੋਈ ਸਾਡੇ ਘਰੇ, ਆਪਾਂ ਚੁੱਪ ਕਰਕੇ ਤਾਂ ਕੋਈ ਨਹੀਂ, ਕੋਈ ਨਹੀਂ ਯਾਰ ਹੁਣ ਐਂ ਕਰੋ।
ਇੱਥੇ ਸਭ ਰਲੇ ਮਿਲੇ ਆ ਜੀ, ਕੋਈ ਕਿਸੇ ਦਾ ਨਹੀਂ, ਕੋਈ ਕਿਸੇ ਦਾ ਨਹੀਂ ਪੁੱਛਦੇ।
ਮੰਦਰ ਦੇ ਪੁਜਾਰੀ ਹੋ ਨਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਜੀ, ਨਗਰ ਦਾ ਵਧੀਆ ਭਲਾ ਹੋਵੇ ਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ। ਜੇਕਰ ਜੇ ਇਕੱਠਾ ਏਕਾ ਹੋਊਗਾ ਜੀ, ਸਾਰੇ ਸੌਖੇ ਸੌਂ ਜਾਵਾਂਗੇ ਜੀ। ਨਾ ਤਾਂ ਅਸੀਂ ਸੌਣ ਜੋਗੇ ਆ ਜੀ, ਇਕੱਲੇ ਇਕੱਲੇ ਹੈਗੇ ਸਾਰੇ ਘਰੇ, ਕੋਈ ਸੌਂ ਨਹੀਂ ਸਕਦਾ, ਕੋਈ ਆਉ ਨਹੀਂ ਕਰ ਸਕਦਾ ਜੀ, ਕਿਉਂਕਿ ਐ ਨਹੀਂ ਪਤਾ ਕਿਹੜੇ ਵੇਲੇ। ਦੇਖੋ ਚੀਜ਼ ਕਿਸੇ ਕੋਲੇ ਕੋਈ ਰੁਪਈਆ ਨਹੀਂ ਹੈਗੇ, ਸਾਰੇ ਦਿਹਾੜੀਆਂ ਕਰਦੇ, ਟਾਈਮ ਪਾਸ ਕਰਦੇ ਸਾਰੇ ਜੀ। ਲੇਕਿਨ ਡਰ ਇਹ ਹੈ ਵੀ ਰਾਤ ਨੂੰ ਜੇ ਦੋ ਬੰਦੇ ਇਕੱਠੇ ਹੋ ਕੇ ਸੱਟ ਪੇਟ ਨਾ ਮਾਰ ਦੇਣ ਜੇ ਕੋਈ ਕਿਉਂਕਿ ਹੁਣ ਇਹਨਾਂ ਜਦੋਂ ਆਪਣੇ ਗਵਾਂਢ ਚੋਰੀ, ਮੇਰੇ ਗਵਾਂਢ ਦੇ ਨਾਲ ਹੀ ਹੈ, ਮੰਦਿਰ ਦੇ ਮਗਰਲੇ ਪਾਸੇ ਹੀ ਹੈ, ਰਜੀਵ ਕੁਮਾਰ ਜੀ, ਰਾਤ ਚੋਰੀ ਹੋਈ ਹੈ ਜੀ। ਹੁਣ ਉਹਨਾਂ ਨਾਲ ਮਤਲਬ ਵੀ ਆਪਸ ਵਿੱਚ ਲਪੜੋ ਲਪੜੀ ਹੋਏ ਹੈ ਜੀ। ਉਹਦੇ ਕੋਲ ਚਾਕੂ ਸੀ ਬੰਦੇ ਕੋਲੇ, ਉਹ ਚਾਕੂ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ ਉਹਨਾਂ ਦੇ। ਹੁਣ ਜੇ ਮੰਨ ਲਾ ਕੋਈ ਹੋਰ ਹਥਿਆਰ ਹੁੰਦਾ ਉਹਦੇ ਕੋਲੇ ਜਾਂ ਕੋਈ ਹੋਰ ਹਥਿਆਰ ਲੱਗ ਜਾਂਦਾ, ਸੱਟ ਪੇਟ ਮਾਰਦਾ ਬੰਦਾ ਸਾਤੇ ਮਰ ਜਾ। ਅੱਜ ਕੱਲ੍ਹ ਜਾਨ ਕੀ ਚ ਹੈ ਜੀ, ਕਿਉਂਕਿ ਸਾਰੇ ਦਵਾਈਆਂ ਤੇ ਪਲਦੇ ਆ, ਕੋਈ ਨਾ ਕਿਸੇ ਜਾਨ ਆ, ਗਰਮੀ ਨੇ ਮਾਰੇ ਹੋਏ ਆ, ਟਾਈਮ ਪਾਸ ਕਰ ਸਾਰੇ ਜੀ।
ਕੀ ਕਹਿਣਾ ਚਾਹੋਗੇ?
ਅਸੀਂ ਆਪ ਦੀ ਰਾਖੀ ਆਪ ਖੁਦ ਕਰ ਰਹੇ ਹਾਂ ਜੀ। ਤਾਲਾ ਲਾ ਦੇਣਗੇ ਜੀ। ਉਹ ਨਸ਼ੇੜੀ 50 ਜਣੇ ਇਕੱਠੇ ਹੋ ਕੇ ਇੱਕ ਜਣੇ ਨੂੰ ਭੰਨ ਦੇਣਗੇ ਜੀ, ਉਹਦਾ ਬੁਰਾ ਹਾਲ ਕਰ ਦੇਣਗੇ ਜੀ। ਕੀ ਕਰਾਂਗੇ ਜੀ ਇੱਥੇ ਜੀ? ਇੱਥੇ ਕਾਨੂੰਨ ਹੀ ਹੈ ਨਹੀਂ ਜੀ ਕੋਈ ਕਿਸੇ ਦੇ ਪੱਖ 'ਚ ਜੀ, ਕੁਛ ਵੀ ਨਹੀਂ ਜੀ, ਬੁਰਾ ਹਾਲ ਹੈ ਜੀ ਇੱਥੇ।
ਜੇ ਅਸੀਂ ਕੋਈ ਬਾਤ ਚੱਕਦੇ ਹਾਂ ਜੀ ਨਸ਼ਿਆਂ ਵਿਰੁੱਧ, ਸਾਨੂੰ ਵੀ ਡਰ ਰਹਿੰਦਾ, ਅਸੀਂ ਇਕੱਲੇ ਜਾਂਦੇ ਹਾਂ ਵੀ ਸਾਡੇ ਤੇ ਵੀ ਨਾ ਕੋਈ ਹਮਲਾ ਹੋ ਜੇ। ਕਰਦੇ ਵੀ ਹੈ ਜੀ, ਅਸੀਂ ਕੀ ਕਰ ਲਾਂਗੇ ਇਕੱਲੇ ਜਣੇ। ਬਹੁਤ ਫਾਇਰ ਵੀ ਹੋਇਆ ਸੀ ਪਿੱਛੇ, ਅਸੀਂ ਨਸ਼ਿਆਂ ਵਿਰੁੱਧ ਕੀਤਾ ਸੀਗਾ ਜੀ, ਉੱਥੇ ਫਾਇਰ ਚੱਲੇ।
ਦੋ ਤਿੰਨ ਬੰਦਿਆਂ ਦੇ ਇੱਥੇ ਫਾਇਰ ਹੋਈ ਪਹਿਲਾਂ ਕਮੇਟੀ ਵਾਲੇ ਜੀ।
ਇਸ ਕਰਕੇ ਸਾਡਾ ਵੀ ਪਿੱਛੇ ਪਰਿਵਾਰ ਹੈ, ਸਾਨੂੰ ਵੀ ਡਰ ਲੱਗਦਾ ਵੀ ਸਾਡੇ ਵੀ ਤੇ ਕੋਈ ਕਾਰਵਾਈ ਹੋ ਜੇ, ਤਾਂ ਇਸ ਕਰਕੇ ਅਸੀਂ ਇਕੱਲੇ ਨਹੀਂ ਕਰ ਸਕਦੇ ਜੀ। ਸਾਰਿਆਂ ਨੂੰ ਨਾਲ ਰਹਿਣਾ।
ਮੈਂ ਨਸ਼ਾ ਨਸ਼ਾ।